ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਅੱਜ ਆਪਾਂ ਲੈ ਕੇ ਆਏ ਬਾਈ ਬੱਚੇ, ਨਵੇਂ ਬੱਚੇ ਆ ਬਾਈ। ਠੀਕ ਹੈ ਬਾਈ, ਨੀਲੀ ਢਾਂਗੀ ਦੇ ਲੱਗੇ ਹੋਏ ਆ ਬਾਈ, ਤਿੰਨ ਲੱਗੇ ਹੋਏ ਆ, ਦੋ ਲਾਉਣ ਵਾਲੇ ਆ ਬਾਈ। ਤੁਹਾਨੂੰ ਉਹ ਵੀ ਦੱਸਾਂ ਕਿਹੜੇ ਲਾਉਣ ਵਾਲੇ ਆ ਤੇ ਕਿਹੜੇ ਲੱਗੇ ਹੋਏ ਆ ਬਾਈ। ਠੀਕ ਹੈ ਬਾਈ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿਹੜੇ ਲੱਗੇ ਹੋਏ ਤੇ ਕਿਹੜੇ ਲਾਉਣ ਵਾਲੇ ਆ ਬਾਈ ਜੀ। ਠੀਕ ਹੈ ਜੀ, ਤੇ ਕਰਦੇ ਆ ਸਟਾਰਟਿੰਗ ਆਪਾਂ। ਇੱਕ ਤਾਂ ਆਹ ਬੱਚਾ ਬਾਈ ਦੇਖੋ, ਚਿੱਬਾ ਸਿਰ ਆ ਬਾਈ। ਠੀਕ ਹੈ, ਪੀਲੀਆਂ ਜਿਹੀਆਂ ਅੱਖਾਂ ਨੇ, ਕੱਚੇ ਪੀਲੀਆਂ ਹੁੰਦੀਆਂ ਮੈਨੂੰ ਵੀ ਕੱਟੇ ਨੇ ਬਾਈ। ਆਹ ਟਾਈਮ ਜਾ ਕੇ ਥੋੜ੍ਹੀ ਜਿਹੀ ਨਿਗਾਹ ਜਿਹੀ 'ਚ ਫਰਕ ਪੈ ਜਾਂਦਾ ਬਾਈ। ਠੀਕ ਹੈ ਬਾਈ, ਤੇ ਨਵੇਂ ਬੱਚੇ ਆ ਬਾਈ, ਨੀਲੀ ਛਾਤਰੀ ਦੇ ਆ ਬਾਈ, ਜਿਹੋ ਜਿਹਾ ਮੈਟ ਆਪਣਾ ਐ ਜੀ ਛਾਤਰੀ ਤੇ ਲੱਗੇ ਹੋਏ ਬਾਈ ਇਹ। ਠੀਕ ਹੈ ਬਾਈ ਜੀ, ਇਹ ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ ਆਪਾਂ ਨੇ, ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ। ਨਵੇਂ ਬੱਚੇ ਆ ਬਾਈ, ਉੱਡਣ ਵਾਲੇ ਆ ਬਾਈ, ਕੋਈ ਊਂ ਨਹੀਂ ਹੈਗੇ ਵੀ ਲੱਲੂ ਪੰਜੂ ਜੇ, ਉੱਡਣ ਵਾਲੇ ਆ ਬਾਈ ਇਹ। ਠੀਕ ਆ ਬਾਈ ਜੀ, ਇੱਕ ਦਾ ਬੱਚਾ ਉਹ ਛੱਡਤਾ ਆਪਾਂ ਨੇ, ਇੱਕ ਆਹ ਛੱਡਤਾ। ਆਹ ਜਿਹੜਾ ਤੁਹਾਨੂੰ ਹੋਰ ਦਿਖਾਣਾ ਬਾਈ, ਇਹ ਜਾਲਾਂ 'ਚ ਹੀ ਪਾਏ ਹੋਏ ਆ ਬਾਈ। ਠੀਕ ਆ ਬਾਈ ਜੀ, ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ ਆਪਾਂ ਨੇ। ਅੱਖਾਂ ਦਾ ਯਾਰ ਕਲੀਅਰ ਜੀ ਨਹੀਂ ਹੋ ਰਹੀਆਂ। ਚਲ ਬਾਈ, ਹੱਥ ਨਹੀਂ ਆਇਆ, ਹੁਣੀ ਆਇਆ ਆਪਣੇ ਕੋਲ ਇਹ, ਤਾਂ ਕਰਕੇ ਅੱਖਾਂ ਕਲੀਅਰ ਨਹੀਂ ਹੋ ਰਹੀਆਂ। ਠੀਕ ਆ, ਅੱਖਾਂ ਨਖੇਰ ਜੀ ਰਹੇ ਨੇ ਬਸ। ਤੇ ਆਹ ਦੇਖੋ, ਉਹ ਕਾਲੀ ਉੱਤੇ ਕਾਲ ਸੀਗੀ ਨੋਕ ਦੇ, ਉਹ ਚਿੱਟੀ ਆ ਨੋਕ ਬਾਈ। ਠੀਕ ਆ ਬਾਈ ਜੀ, ਇੱਕ ਇਹ ਬੱਚਾ ਹੈਗਾ, ਇਹ ਦੋ ਬੱਚੇ ਬਾਈ ਜਾਲਾਂ 'ਚ ਪੈਂਦੇ ਨੇ, ਹਜੇ ਤੱਕ ਉਡਾਏ ਨਹੀਂ ਹੈਗੇ, ਜਾਣੀ ਕਿ ਉੱਡਣ ਨੂੰ ਤਿਆਰ ਨੇ। ਨੀਲੀ ਨੀਲੇ ਕੱਪੜੇ ਤੇ ਲੱਗੇ ਹੋਏ ਨੇ ਬਾਈ, ਜਿਹੋ ਜਿਹਾ ਆਪਣਾ ਮੈਟ ਹੈ। ਤੇ ਆਹ ਦੋ ਉੱਡ ਕੇ ਆਉਂਦੇ ਆ ਬਾਈ, ਤਿੰਨ ਬੱਚੇ ਉੱਡ ਕੇ ਆਉਂਦੇ ਆ ਬਾਈ, ਹੈਗੇ ਇਹ ਵੀ ਨੀਲੀ ਦੀ ਨੇ ਬਾਈ। ਠੀਕ ਹੈ ਬਾਈ ਜੀ, ਉੱਡਣ ਨੂੰ ਵਧੀਆ ਨੇ, ਕੋਈ ਇਹੋ ਜਿਹੀ ਗੱਲ ਨਹੀਂ। ਇੱਕ ਬੱਚਾ ਆ ਆ ਬਾਈ। ਬਾਈ ਅੱਖਾਂ ਨਹੀਂ ਕਲੀਅਰ ਹੋ ਰਹੀਆਂ, ਹੁਣ ਤੁਹਾਨੂੰ ਰੰਗ ਰੂਪ ਦਿਖਾ ਦਿੰਦਾ ਸਾਰਾ। ਲਓ ਜੀ, ਕਾਲੀ ਭੂਰੀ ਨੋਕ ਹੈ ਬਾਈ, ਕਾਲਾ ਚੀਨਾ ਪੱਠਾ ਬਾਈ। ਚੰਗੇ ਕਬੂਤਰਾਂ ਦੇ ਨੇ ਬਾਈ, ਕੋਈ ਮਾੜਿਆਂ ਦੇ ਨਹੀਂ ਹੈਗੇ। ਠੀਕ ਹੈ ਬਾਈ ਜੀ, ਤਿੰਨ ਸੌ ਦੇ ਹਿਸਾਬ ਨੂੰ ਆਪਾਂ ਨੇ ਦੇਣੇ ਆ ਬਾਈ, ਪੰਜ ਦੇ ਪੰਜ ਇਹ ਬਾਈ ਇਕੱਠੇ ਹੀ ਦੇਵਾਂਗੇ ਆਪਾਂ। ਠੀਕ ਆ ਬਾਈ ਜੀ, ਆਹ ਬੱਚਾ ਲੱਗਿਆ ਬਾਈ ਨੀਲੀ ਛਾਤਰੀ ਦੇਖਣਾ।
ਤਿੰਨ ਸੌ ਦੇ ਹਿਸਾਬ ਨੂੰ ਦੇਣੇ ਬਾਈ ਇਹ ਪੰਜੇ। ਇੱਕ ਆਹ ਬੱਚਾ ਲੱਗਿਆ ਬਾਈ ਨੀਲੀ ਛਾਤਰੀ ਦਾ। ਨੋਕ ਇਹਨਾਂ ਦੀ ਬਾਈ ਮੂਹਰੋਂ ਕਾਲੀ ਹੈਗੀ, ਥੱਲੋਂ ਚਿੱਟੀ ਆ ਬਾਈ। ਇਹ ਹੈਗਾ ਬਾਈ ਸਾਫ ਚਿੱਟਾ, ਮਾੜੀ ਮੋਟੀ ਕਾਲਸ ਦੀ ਆ ਦਿਖਾਉਂਦਾ ਬਾਈ। ਤੇ ਪੂੰਛ ਤੇ ਬਾਈ ਕਲਫ ਲੱਗੀ ਹੋਈ ਆ, ਠੀਕ ਆ, ਪੂੰਛ ਤੇ ਕਲਫ ਲੱਗੀ ਹੋਈ ਆ ਬਾਈ। ਤੇ ਆਹ ਕਰੋ ਬਾਈ ਪੰਜਿਆਂ ਦਾ ਸ਼ੌਂਕ, ਠੀਕ ਆ ਬਾਈ ਜੀ। ਇਹ ਉੱਡ ਕੇ ਆਉਂਦਾ ਬਾਈ, ਠੀਕ ਆ। ਦੋ ਉੱਡਣ ਵਾਲੇ ਦਿਖਾ, ਪਹਿਲਾਂ ਤੁਹਾਨੂੰ ਤਿੰਨ ਦੋ ਦਿਖਾਏ ਨੇ ਬਿਨਾਂ ਉੱਡੇ, ਜਾਣੀ ਕਿ ਜਾਲਾਂ 'ਚ ਪਾਏ ਹੋਏ ਨੇ। ਇਹ ਤਿੰਨ ਉੱਡਣ ਵਾਲੇ ਆ ਬਾਈ, ਦੋ ਦਿਖਾਤੇ ਤੁਹਾਨੂੰ, ਇੱਕ ਹੋਰ ਦਿਖਾਉਣਾ ਬਾਈ। ਲਓ ਬਾਈ ਜੀ, ਇੱਕ ਆਹ ਬੱਚਾ ਬਾਈ, ਕਾਲੀਆਂ ਅੱਖਾਂ ਨੇ ਇਹਦੀਆਂ, ਕਾਲੀਆਂ ਨੇ, ਕਾਲੀਆਂ ਅੱਖਾਂ ਨੇ ਬਾਈ ਇਹਦੀਆਂ, ਚਿੱਟੀ ਨੋਕ ਆ ਬਾਈ, ਸਾਫ ਚਿੱਟਾ ਇਹ। ਇੱਕ ਇਹ ਪੱਠਾ ਬਾਈ, ਠੀਕ ਹੈ। ਇਹ ਤਿੰਨ ਪੱਠੇ ਬਾਈ ਸ਼ਾਇਦ ਇਹ ਉੱਡ ਕੇ ਆਉਂਦੇ ਆ ਬਾਈ। ਤੇ ਆਹ ਕਰ ਲਓ ਬਾਈ ਪੰਜਾਂ ਦਾ ਸ਼ੌਂਕ, ਠੀਕ ਆ ਬਾਈ ਜੀ। ਤੇ ਇਹ ਤਿੰਨ ਬੱਚੇ ਉੱਡ ਕੇ ਆਉਂਦੇ ਆ ਬਾਈ ਛਾਤਰੀ ਤੇ। ਇਹ ਪੰਜ ਦੇ ਪੰਜ ਬਾਈ ਆਪਾਂ ਇਕੱਠੇ ਹੀ ਦੇਣੇ ਆ। ਤੇ ਇੱਕ ਬੱਚਾ ਬਾਈ ਆ ਸੀਗਾ, ਆਹ ਆਪਾਂ ਤੁਹਾਨੂੰ ਗਿਫ਼ਟ ਦੇ ਦਾਂਗੇ ਬਾਈ ਜੀ, ਠੀਕ ਹੈ। ਪੰਜ ਦੇ ਨਾਲ ਛੇਵਾਂ ਇਹ ਫ੍ਰੀ ਦੇ ਦਾਂਗੇ। ਕਾਰਨ ਕੀ ਹੈ ਬਾਈ, ਇਹ ਆਹ ਦੇਖੋ ਕੱਟ ਕਰ ਰੱਖਿਆ ਬਾਈ, ਠੀਕ ਹੈ, ਪੱਟਿਆ ਪਿਆ ਹੈ ਬਾਈ ਜਮੀ। ਤੇ ਆਹ ਚਾਰ ਚਾਰ ਛੱਡੀਆਂ ਪਈਆਂ ਨੇ ਇਹਦੇ ਵਿਚਾਰੇ ਦੀਆਂ। ਤੇ ਹੈਗਾ ਇਹ ਵੀ ਨੀਲੀ ਦੇ। ਇਹ ਆਪਾਂ ਤੁਹਾਨੂੰ ਵੈਸੇ ਹੀ ਗਿਫ਼ਟ ਦੇ ਦਾਂਗੇ, ਕਿਉਂਕਿ ਬਾਈ ਇਹ ਬੱਚਾ ਵਿਚਾਰਾ ਕੱਟ ਹੋਇਆ ਹੋਇਆ, ਐਂ ਵੀ ਤੁਹਾਡੇ ਕੋਲ ਚੱਲ ਲੱਗ ਜੂਗਾ, ਗਿੱਜ ਜੂ। ਹੈਗਾ ਇਹ ਵੀ ਨੀਲੀ ਛਾਤਰੀ ਦੀ ਹੈਗਾ, ਇਹ ਕਿਸੇ ਨੇ ਕੱਟ ਕਰਤਾ ਬਾਈ, ਮੰਨ ਕੇ ਚਲੋ ਇਹਨਾਂ ਇਹਨਾਂ ਤੋਂ ਉੱਡ ਕੇ ਉਹ ਬਾਈਆਂ ਤੋਂ, ਤੇ ਗਾਂ ਜਵਾਕਾਂ ਨੇ ਫੜ ਕੇ ਕੱਟ ਕਰਤਾ। ਇਹ ਆਪਾਂ ਨੂੰ ਇੱਦਾਂ ਹੀ ਮਿਲ ਗਿਆ ਤੇ ਆਪਾਂ ਨੇ ਇੱਦਾਂ ਹੀ ਦੇਣਾ। ਪੰਜ ਦੇਣੇ ਆਪਾਂ ਨੇ ਪੰਦਰਾਂ ਸੌ ਦੇ ਇਹ ਪੰਜ ਬੱਚੇ, ਤੇ ਆਹ ਤੁਹਾਨੂੰ ਗਿਫ਼ਟ ਦੇਣਾ ਬਾਈ ਇੱਕ, ਠੀਕ ਆ ਬਾਈ ਜੀ। ਤੇ ਇਹ ਵੀ ਨੀਲੀ ਛਾਤਰੀ ਦੀ ਹੈਗਾ, ਇਹ ਗਿਫ਼ਟ ਦੇਣਾ ਆਪਾਂ ਨੇ ਤੁਹਾਨੂੰ। ਤੇ ਜਿਹੜਾ ਇਹ ਬੱਚਾ ਬਾਈ, ਠੀਕ ਹੈ ਜੀ।
ਲਓ ਜੀ, ਇੱਕ ਆ ਬੱਚਾ ਬਾਈ, ਇੱਕ ਆ ਮਗਰ ਤੀ, ਇੱਕ ਆ ਬੱਚਾ ਬਾਈ, ਇੱਕ ਆ ਸੀਗਾ, ਇੱਕ ਆ ਸੀਗਾ। ਇਹ ਜਾਣੀ ਕਿ ਪੰਜੇ ਦਾ ਬਾਈ ਆਪਣੇ ਦੇਣੇ ਹੈ ਪੰਦਰਾਂ ਸੌ ਦੇ। ਠੀਕ ਆ ਬਾਈ। ਆਹ ਸੇਮ ਆ ਜਿਹੜਾ, ਇਹ ਆਪਾਂ ਗਿਫ਼ਟ ਦੇਣਾ ਬਾਈ। ਠੀਕ ਹੈ, ਆਹ ਆਪਾਂ ਗਿਫ਼ਟ ਦੇਣਾ ਬਾਈ ਇਹਨਾਂ ਨਾਲ। ਇਹ ਪੰਦਰਾਂ ਸੌ ਦੇ ਦੇਣੇ ਆ ਬਾਈ ਆਪਣੇ ਪੰਜ ਬੱਚੇ। ਠੀਕ ਹੈ ਬਾਈ, ਛੇਵਾਂ ਤੁਹਾਨੂੰ ਗਿਫ਼ਟ ਕਰ ਦੇਣਾ ਹੈਗਾ ਇਹਨਾਂ ਦੇ ਨਾਲ ਬਾਈ ਜੀ। ਠੀਕ ਹੈ ਬਾਈ ਜੀ। ਤੇ ਨੀਲੀ ਛਾਤਰੀ ਦੇ ਲੱਗੇ ਹੋਇਆ ਬਾਈ, ਇਹ ਇਕੱਠੇ ਹੀ ਦੇਣੇ ਆਪਣੇ ਪੰਜ ਦੇ ਪੰਜ ਬਾਈ। ਇਹ ਛੇਵਾਂ ਤੁਹਾਨੂੰ ਗਿਫ਼ਟ ਦੇ ਦਾਂਗੇ ਬਾਈ। ਠੀਕ ਹੈ, ਜਿਹੜੇ ਬੰਦੇ ਨੇ ਵੀ ਖਰੀਦਣੇ ਆ, ਛੇਵਾਂ ਗਿਫ਼ਟ ਦੇਵਾਂਗੇ, ਇਹਦਾ ਕੋਈ ਪੈਸਾ ਨਹੀਂ ਲੈਂਦੇ ਬਾਈ, ਕਿਉਂਕਿ ਇਹਨੇ ਕਦੋਂ ਸਰ ਹੋਣਾ ਹੈ, ਕਦੋਂ ਇਹਨੇ ਉੱਡਣਾ ਹੈ। ਠੀਕ ਹੈ ਬਾਈ, ਤਾਂ ਕਰਕੇ ਗਾ ਆਪਾਂ ਨੂੰ ਵੀ ਇੱਦਾਂ ਹੀ ਮਿਲ ਗਿਆ, ਤਾਂ ਹੀ ਆਪਾਂ ਤੁਹਾਨੂੰ ਇਹ ਇੱਦਾਂ ਹੀ ਦੇ ਦੇਣਾ ਇਹਨਾਂ ਦੇ ਨਾਲ ਹੀ। ਇਹਨਾਂ ਦੇ ਨਾਲ ਹੀ ਆਇਆ ਬਾਈ। ਪੰਜ ਆਪਾਂ ਨੂੰ ਮੁੱਲ ਮਿਲਿਆ, ਛੇਵਾਂ ਆਪਾਂ ਨੂੰ ਗਿਫ਼ਟ ਦਿੱਤਾ ਸੀ ਬਾਈ ਨੇ। ਉਵੇਂ ਜੋ ਕਰੇ ਇਹ ਪੰਜ ਦੇ ਪੰਜੇ ਆਪਾਂ ਤੁਹਾਨੂੰ ਮੁੱਲ ਦੇਣੇ ਆ, ਛੇਵਾਂ ਅਸੀਂ ਗਿਫ਼ਟ ਕਰ ਦੇਣਾ ਬਾਈ ਜੀ। ਠੀਕ ਹੈ ਜੀ। ਤੇ ਜਿਹਨੇ ਵੀ ਲੈਣੇ ਆ, ਫੋਨ ਨੰਬਰ ਮੇਰਾ ਉਹੀ ਅੱਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਮੇਰਾ ਫੋਨ ਨੰਬਰ ਆ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਆ ਬਾਈ ਜੀ। ਠੀਕ ਹੈ ਬਾਈ ਜੀ। ਇੱਕ ਆਪਣਾ ਚੈਨਲ ਹੋਰ ਆ, ਰਿੰਕੂ ਬਾਬਾ ਚੈਨਲ ਆ ਬਾਈ, ਉਹਦੇ ਉੱਤੇ ਕੋਈ ਵਲੋਗਿੰਗ ਪਾਉਣੇ ਹੁੰਦੇ ਹੈਗੇ, ਤੇ ਉਹਨੂੰ ਵੀ ਸਬਸਕ੍ਰਾਈਬ ਕਰ ਲਿਓ ਬਾਈ। ਰਿੰਕੂ ਬਾਬੇ ਦੇ ਨਾਂ ਤੇ, ਜਾਣੀ ਕਿ ਮੇਰੇ ਆਪ ਦੇ ਨਾਂ ਤੇ ਚੈਨਲ ਆ ਬਾਈ ਜੀ ਉਹ। ਠੀਕ ਹੈ, ਉਹਦੇ ਤੇ ਫੋਟੋ ਵੀ ਆਪਣੀ ਲੱਗੀ ਹੋਈ ਹੈਗੀ। ਤੇ ਬਾਕੀ ਬਹੁਤ ਬਹੁਤ ਧੰਨਵਾਦ ਹੈ ਬਾਈ ਤੁਹਾਡਾ, ਤੁਸੀਂ ਪੰਦਰਾਂ ਹਜ਼ਾਰ ਸਬਸਕ੍ਰਾਈਬਰ ਅੱਜ ਪੂਰਾ ਕਰਤਾ ਬਾਈ, ਪੰਦਰਾਂ ਹਜ਼ਾਰ ਸਬਸਕ੍ਰਾਈਬਰ ਪੂਰਾ ਕਰਤਾ। ਬਹੁਤ ਪਿਆਰ ਦੇ ਰਹੇ ਹੋ ਬਾਈ ਸਾਨੂੰ। ਠੀਕ ਹੈ, ਇੱਦਾਂ ਹੀ ਹੁਣ ਸਬਸਕ੍ਰਾਈਬਰਾਂ ਦੀ ਝੜੀ ਲਾ ਦਿਓ ਬਾਈ, ਕਰ ਦੋ ਦਿਨਾਂ 'ਚ ਪੂਰੇ ਸਬਸਕ੍ਰਾਈਬਰ ਜਿੰਨੇ ਵੀ ਹੁੰਦੇ ਆ ਉਨੇ ਹੀ ਕਰ ਦੋ, ਜਿੰਨੇ ਵੀ ਹੁੰਦੇ ਵੱਧ ਤੋਂ ਵੱਧ ਬਾਈ ਜੀ। ਬਹੁਤ ਬਹੁਤ ਧੰਨਵਾਦ ਆ ਬਾਈ, ਬਹੁਤ ਪਿਆਰ ਦੇ ਰਹੇ ਹੋਗੇ। NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਤੇ ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦੀ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।